ਮੈਂ ਗਗਨ ਸਿੰਘ ਤੇ ਪٹرول ਪੰਪ ਤੇ ਤੌਰ ਮੈਨੇਜਰ ਤੇ ਸੀਮਿੰਨ ਦਾ ਕੰਮ ਕਰਦਾ। ਇੱਕ ਵਜੇ ਨਾਲ ਇੱਕ ਸਫੇਦ ਕਾਰ ਚਿੱਟੇ ਰੰਗ ਦੀ ਆਈ। ਉਹਨਾਂ ਨੇ ਮੈਨੂੰ 2000 ਰੁਪਏ ਦਾ ਤੇਲ ਪਾਉਣ ਲਈ ਕਿਹਾ। ਮੈਂ 2000 ਦਾ ਪٹرول ਉਹਨਾਂ ਦੀ ਗੱਡੀ 'ਚ ਪਾਇਆ। ਪٹرول ਭਾ ਕੇ ਮੈਂ ਜਦੋਂ ਉਹਨਾਂ ਕੋਲ پیسے ਮੰਗੇ ਤਾਂ ਉਹਨਾਂ ਨੇ ਪਿਸਤੌਲ ਵਿਖਾ ਕੇ ਮੈਨੂੰ ਧਮਕੀ ਦਿੱਤੀ ਤੇ ਗੱਡੀ ਵਜਾ ਕੇ ਉਹ ਪੰਪ ਤੋਂ ਚਲੇ ਗਏ। ਉਸ ਤੋਂ ਬਾਅਦ ਮੈਂ ਸਮੰਦਤ ਠਾਨਕਮਾਨ ਤੁਨ ਹੈਗਾ ਪਰ ਮੈਂ ਉੱਥੇ ਆਪਣੀ ਕੰਪਲੇਨਟ ਦਿੱਤੀ। ਕਮਲੇਗਨ ਤੇ ਮੈਂ ਰਿਕਾਰਡਿੰਗ ਉਹਨਾਂ ਨੇ ਕਾਰਵਾਈ ਕਰਦੀਆਂ ਜਿਹੜੇ ਆ ਉਹ ਪੰਜ ਦੇ ਪੰਜ ਹੀ ਦੋਸ਼ੀ ਜਿਹੜੇ ਆ ਗ੍ਰਿਫਤਾਰ ਕਰ ਲਏ ਆ ਕਿ ਸਾਨੂੰ ਪੁਲਿਸ ਤੇ ਵਿਸ਼ਵਾਸ ਆ ਪ੍ਰਸ਼ਾਸਨ ਤੇ ਵਿਸ਼ਵਾਸ ਆ ਕਿ ਉਹ ਸਾਡੇ ਨਾਲ ਮੀਆਂ ਕਰਨਗੇ ਤੇ ਇਹੋ ਜਿਹੇ ਜਿਹੜੇ ਸਮਾਜ ਵਿਰੋਧੀ ਲੋਗ ਨੇ ਇਹਨਾਂ ਦੇ ਉੱਤੇ ਸਖਤ ਕਾਰਵਾਈ ਕਰ ਲਈ। ਕਿ ਮਾਨਯੋਗ ਐਸਐਸਪੀ ਬਟਾਲਾ ਸੀ ਦੀ ਸਖਤ ਦਿਸ਼ਾੰਦੇਸ਼ ਥੱਲੇ ਪਿਹੜੇ ਪੁਲਿਸਾਂ ਪੁਰਸਾਂ ਦੇ ਖਿਲਾਫ ਜਿਹੜੀ ਮੁਹਿੰਮ ਚੜੀ ਗਈ ਆ ਉਸ ਨੂੰ ਬਾਲ ਮਿਲਿਆ ਜਦੋਂ ਐਸਐਸਓ ਕਮਾਂਡ ਤੋਂ ਉਹਦੀ ਟੀਮ ਨੇ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸਮੇਤ ਦਾਤਰ ਦੋ ਦਾਤਰ ਹੈ ਇੱਕ ਉਹ ਨਕੋ ਡਾਂਗ ਤੇ ਇੱਕ ਉਹ ਸ਼ਿਫਟ ਕਾਰ ਹੈ ਜਿਹੜੀ ਪਤਾ ਕੋਈ ਚੋਰੀ ਦੀ ਜਿਹੜੀ ਉਹਨਾਂ ਕੋ ਪਠਾਣੇ ਜਿੱਦ ਜਿੱਦ ਪੁਰਾ ਪਰਚਾ ਦਰਜ ਹੋਇਆ ਥਾਣੇ ਠਬਾਲ ਉਹਨਾਂ ਨੇ ਇੱਕ ਹੱਡੇ ਤੇ ਡੜੇ ਵਾਲੀ ਪੰਪ ਤੋਂ ਤੇਲ ਪਵਾ ਕੇ ਤੇ پیسے ਨਾ ਦੇ ਕੇ ਉਹ ਖੋ ਪੈਸੇ ਨਾ ਦੇ ਕੇ ਤੇ ਉਹਦੀ ਡੀਟੇਲ ਦੀ ਖੋ ਕਰਕੇ ਉਥੋਂ ਭੱਜ ਗਏ ਸੀ ਜਿਨ੍ਹਾਂ ਨੂੰ ਬੜੀ ਮੁਸ਼ਕਲ ਨਾਲ ਸਾਡੀ ਟੀਮ ਨੇ ਦਰਸਰ ਕੀਤਾ ਇਹ ਪੰਜ ਬੰਦੇ ਨੇ ਜਿਨ੍ਹਾਂ ਤੇ ਪਹਿਲਾਂ ਵੀ ਲੁੱਟਾਂ ਦੇ ਖੋਵਾਂ ਦੇ ਤੇ ਐਂਡ ਦੇ ਪਰਚ ਹਟ ਨੇ ਇਹ ਪੰਜੇ ਜਿਹੜੇ ਦੋਸ਼ੀ ਨੇ ਸਾਡੇ ਬਟਾਲੇ ਦੇ ਨਹੀਂ ਬੁਹ ਹੈਗੇ ਇਹ ਪੱਟੀ ਤਰਸਿੱਕਾ ਕਥੂ ਨੰਗਲ ਤੇ ਮਤੇਵਾਂ ਨੂੰ ਬਿਲੋਂਗ ਕਰਦੇ ਨੇ ਜਿਸ ਤਰ੍ਹਾਂ ਦਾ ਹੋਂ ਦੀ ਤਪੀਸ਼ ਤੱਕ ਪਤਾ ਲੱਗਦਾ ਇਹ ਜਰੂਰ ਕਿਸੇ ਨਾ ਕਿਸੇ ਲੁੱਟਖੋ ਦੀ ਮਾਰਨ ਵਾਲੇ ਸਾਈ ਹੋਂਗੇ ਤੇ ਤੇ ਸਾਡੀ ਟੀਮ ਦੇ ਕਾਬੂ ਆ ਗਏ ਨੇ ਜਿੰਨਾਂ ਤੋਂ ਅਸੀਂ ਗ੍ਰਿਫਤਾਰ ਕੀਤਾ ਉਹਨਾਂ ਨੂੰ ਪੇਸ਼ ਕਰਕੇ ਵਾਰੰਟ ਲਿਆ ਪੁਲਿਸ ਪੁਲਿਸ ਮੋਰਚਰ ਮੰਗ ਲਿਆ ਜਿਹਦੇ ਗਾਂ ਤੋਂ ਤੇ ਪੇਸ਼ ਕਰਨ ਜਿੰਨਾਂ ਤੋਂ ਤਿੰਨਾਂ ਬੰਦਿਆਂ ਉੱਤੇ ਲੁੱਟਾ ਖੋਹਾਂ ਦੇ ਤੇ ਐਂਡੀ ਦੇ ਪਰਚੇਸਟਰ ਨੇ ਮੈਗਨੀ ਸਿੰਘ ਤੇ ਪٹرول ਪੰਪ ਤੇ ਤੌਰ ਮੈਨੇਜਰ ਤੇ ਸੀਨੀਅਰ ਦਾ ਕੰਮ ਕਰਦਾ ਹੁੱਕ ਵਜੇ ਨਾਲ ਇੱਕ ਸਫਟ ਕਾਰ ਚਿੱਟੇ ਰੰਗ ਦੀ ਆਈ ਉਹਨਾਂ ਨੇ ਮੈਨੂੰ ਦੋਹਾਂ ਪੇਦਾ ਤਿਰਕੋਂ ਵੀ ਕਿਹਾ ਮੈਂ ਦੋਹਾਂ ਦਾ ਪਟਵਾਰ ਉਹਨਾਂ ਦੀ ਗੱਡੀ 'ਚ ਪਾਇਆ ਪਟਵਾਰ ਬਾਕੇ ਮੈਂ ਜਦੋਂ ਉਹਨਾਂ ਕੋਲ ਪੈਸੇ ਮੰਗੇ ਤਾਂ ਉਹਨਾਂ ਨੇ ਪਿਸਤੌਲ ਵਿਖਾ ਕੇ ਧਮਕੀ ਦਿੱਤੀ ਤੇ ਗੱਡੀ 'ਚ ਜਾ ਕੇ ਉਹ ਪਟਵਾਰ ਚਲੇ ਗਏ ਉਸ ਤੋਂ ਬਾਅਦ ਮੈਂ ਸਬੰਧਤ ਥਾਣਾ ਕਮਾਂਦ ਤਨ ਹੈਗਾਵਾ ਮੈਂ ਉੱਥੇ ਆਪਣੀ ਕੰਪਲੇਨਟ ਦਿੱਤੀ ਕੰਪਲੇਨਟ 'ਚ ਮੈਂ ਰਿਕਾਰਡਿੰਗ ਉਹਨਾਂ ਨੇ ਕਾਰਵਾਈ ਕਰਦੀਆਂ ਜਿਹੜੇ ਆ ਉਹ ਪੰਜ ਦੇ ਪੰਜ ਹੀ ਦੋਸ਼ੀ ਜਿਹੜੇ ਆ ਗ੍ਰਿਫਤਾਰ ਕਰਦੇ ਆ ਕਿ ਫਾਨੂੰ ਕੋਲ ਇਸਤੇ ਵਿਸ਼ਵਾਸ ਆ ਪ੍ਰਸ਼ਾਸਨ ਤੇ ਵਿਸ਼ਵਾਸ ਆ ਕਿ ਉਹ ਸਾਡੇ ਨਾਲ ਨਿਆਂ ਕਰਨਗੇ ਤੇ ਇਹੋ ਜਿਹੇ ਜਿਹੜੇ ਸਮਾਜ ਵਿਰੋਧੀ ਲੋਕ ਨੇ ਇਹਨਾਂ ਦੇ ਉੱਤੇ ਸਖਤ ਕਾਰਵਾਈ ਕਰ ਲਈ। ਕਿ ਮਾਨਯੋਗ ਐਸਐਸਪੀ ਬਟਾਲਾ ਸੇ ਸਖਤ ਦਿਸ਼ਾ ਨਿਰਦੇਸ਼ ਥੱਲੇ ਪਿਹੜੇ ਪੁਲਿਸਾਂ ਪੁਰਸਾਂ ਦੇ ਖਿਲਾਫ ਜਿਹੜੀ ਮਹਿੰਮ ਛੇੜੀ ਗਈ ਆ ਉਸ ਨੂੰ ਬਾਲ ਮਿਲਿਆ ਜਦੋਂ ਐਸਐਸਓ ਕਮਾਂਡੋਂ ਦੀ ਟੀਮ ਨੇ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸਮੀਰ ਦਾਤਰ ਦੋ ਦਾਤਰ ਹੈ ਇੱਕ ਉਹ ਨਕੋ ਡਾਂਗ ਤੇ ਇੱਕ ਉਹ ਸਵਿਫਟ ਕਾਰ ਹੈ ਜਿਹੜੀ ਪਤਾ ਹੈ ਉਹ ਚੋਰੀ ਦੀ ਜਿਹੜੀ ਉਹਨਾਂ ਕੋਲ ਪੁਛਾਣੇ ਜਿੱਦ ਦੀ ਜਿੱਦ ਬਰਾ ਪ੍ਰਤਸਤ ਹੋਇਆ ਥਾਣੇ ਚਬਾਲ ਉਹਨਾਂ ਨੇ ਇੱਕ ਹੱਡੇ ਤੇ ਡੜੇ ਵਾਲੀ ਪੰਪ ਤੋਂ ਤੇਲ ਪਵਾ ਕੇ ਤੇ پیسے ਨਾ ਦੇ ਕੇ ਉਹ ਖੋ ਪੈਸੇ ਨਾ ਦੇ ਕੇ ਤੇ ਉਹਦੀ ਟੇਲ ਦੀ ਖੋ ਕਰਕੇ ਉਥੋਂ ਭੱਜ ਗਏ ਸੀ ਜਿਨ੍ਹਾਂ ਨੂੰ ਬੜੀ ਮੁਸ਼ਕਲ ਨਾਲ ਸਾਡੀ ਟੀਮ ਨੇ ਦਰਸਰ ਕੀਤਾ ਇਹ ਪੰਜ ਬੰਦੇ ਨੇ ਜਿਨ੍ਹਾਂ ਤੇ ਪਹਿਲਾਂ ਵੀ ਲੁੱਟਾਂ ਦੇ ਖੋਵਾਂ ਦੇ ਤੇ ਐਂਡ ਦੇ ਪਰਚੇਸਟ ਹਨ ਨਹੀਂ ਇਹ ਪੰਜੇ ਜਿਹੜੇ ਦੋਸ਼ੀ ਨੇ ਸਾਡੇ ਬਟਾਲੇ ਦੇ ਨਹੀਂ ਪਰ ਹੈਗੇ ਇਹ ਪੱਟੀ ਤਰਸ਼ਿੱਕਾ ਕਥੂ ਨੰਗਲ ਤੇ ਮਤੇਵਾਲ ਨੂੰ ਬਲੋਂਗ ਕਰਦੇ ਨੇ ਜਿਸ ਤਰ੍ਹਾਂ ਦਾ ਹੋਂ ਦੀ ਤਫਤੀਸ਼ ਤੱਕ ਪਤਾ ਲੱਗਦਾ ਹੈ ਇਹ ਜਰੂਰ ਕਿਸੇ ਨਾ ਕਿਸੇ ਲੁੱਟਖੋ ਦੀ ਮਾਰਨ ਵਾਲੇ ਸਿਹਾਏ ਹੋਣਗੇ ਤੇ ਤੇ ਸਾਡੀ ਟੀਮ ਦੇ ਕਾਬੂ ਆ ਗਏ ਨੇ ਜਿਹਨਾਂ ਤੋਂ ਅਸੀਂ ਗ੍ਰਿਫਤਾਰ ਕੀਤਾ ਉਹਨਾਂ ਨੂੰ ਪੇਸ਼ ਕਰਾ ਕੇ ਵਾਰੰਟ ਲਿਆ ਕੁਝ ਪੁਲਿਸ ਪੁਲਿਸ ਮਪੋਰਟਸ ਮਾਰ ਲਿਆ ਜਿਹੜੇ ਗਾਂਵ ਉੱਤੇ ਪੇਸ਼ ਕਰਨ ਜਿਹਨਾਂ ਤੋਂ ਤਿੰਨਾਂ ਬੰਦਿਆਂ ਉੱਤੇ ਲੁੱਟਾ ਖੋਹਵਾ ਦੇ ਤੇ ਐਨਡੀ ਦੇ ਪਰਚੇਸਟਰ ਨੇ